ਸਾਡੇ ਪਿੰਡ ਵਿਸਾਖੀ ਦਾ ਮੇਲਾ ਵੀ ਖੂਬ ਭਰਦਾ ਸੀ। ਆਲੇ-ਦੁਆਲੇ ਦੇ ਪਿੰਡਾਂ ਦੇ ਲੋਕ ਸਾਡੇ ਪਿੰਡ ਮੇਲਾ ਵੇਖਣ ਆਇਆ ਕਰਦੇ ਸਨ। ਅਕਸਰ ਸਾਨੂੰ ਵਿਸਾਖੀ ਵਾਲੇ ਦਿਨ ਵੀ ਕਣਕ ਵੱਢਦੇ ਵੱਢਣ ਖੇਤ ਜਾਣਾ ਪੈਂਦਾ ਸੀ। ਵਿਸਾਖੀ ਵਾਲੇ ਦਿਨ ਅਸੀਂ ਅੱਧਾ ਦਿਨ ਕਣਕ ਦੀ ਵਢਾਈ ਕਰਦੇ ਸੀ। ਸਾਡਾ ਖੇਤ ਬਿਲਕੁਲ ਉਸ ਰਾਹ 'ਤੇ ਸੀ, ਜਿੱਥੋਂ ਹੋਰ ਕਈ ਪਿੰਡਾਂ ਦੇ ਲੋਕ ਮੇਲਾ ਵੇਖਣ ਸਾਡੇ ਪਿੰਡ ਜਾਇਆ ਕਰਦੇ ਸਨ। ਦਸ ਗਿਆਰਾਂ ਵਜੇ ਹੀ ਹੋਰ ਪਿੰਡਾਂ ਤੋਂ ਲੋਕ ਬਲਦ ਗੱਡੇ, ਬਲਦ ਗੱਡੀਆਂ ਜਾਂ ਟਰੈਕਟਰ ਟਰਾਲੀਆਂ 'ਤੇ ਸਾਡੇ ਪਿੰਡ ਆਉਣਾ ਸ਼ੁਰੂ ਕਰ ਦਿੰਦੇ। ਅਸੀਂ ਕਣਕ ਵੱਢਦੇ-ਵੱਢਦੇ ਸਿਰ ਚੁੱਕ-ਚੁੱਕ ਕੇ ਪਿੰਡ ਵੱਲ ਨੂੰ ਮੇਲਾ ਵੇਖਣ ਜਾਂਦੇ ਲੋਕਾਂ ਨੂੰ ਵੇਖਦੇ ਰਹਿੰਦੇ। ਤਾਇਆ ਜੀ ਸਾਨੂੰ ਪਰ ਜਲਦ ਹੱਥ ਚਲਾਉਣ ਨੂੰ ਕਹਿੰਦੇ, ਤਾਂ ਜੋ ਅਸੀਂ ਦੋ ਢਾਈ ਵਜੇ ਤੱਕ ਮਿਥੀ ਹੋਈ ਥਾਂ ਤੱਕ ਕਣਕ ਵੱਢ ਕੇ ਮੇਲਾ ਵੇਖਣ ਜਾ ਸਕੀਏ। ਦੋ ਢਾਈ ਵਜੇ ਤੱਕ ਕਣਕ ਵੱਢਣ ਤੋਂ ਬਾਅਦ ਅਸੀਂ ਘਰ ਆ ਜਾਂਦੇ। ਫਿਰ ਨਹਾ ਧੋ ਕੇ ਨਵੇਂ ਕੱਪੜੇ ਪਾ ਕੇ ਮੇਲੇ ਜਾਣ ਦੀ ਤਿਆਰੀ ਕਰਨ ਲੱਗਦੇ। ਬਹੁਤ ਸਾਰੇ ਲੋਕ ਤਾਂ ਮੇਲੇ ਵਿੱਚ ਸਵੇਰੇ ਸੁਨੇਹਾ ਹੀ ਪਹੁੰਚ ਜਾਂਦੇ। ਸਾਡੇ ਜਾਣ ਤੋਂ ਮੇਲਾ ਖੂਬ ਭਰਿਆ ਹੁੰਦਾ ਸੀ। ਕਿਧਰੇ ਕਬੱਡੀ ਤੇ ਕਿਧਰੇ ਛਿੰਝ ਦੇ ਮੁਕਾਬਲੇ ਹੋ ਰਹੇ ਹੁੰਦੇ। ਕਿਧਰੇ ਢੋਲੀ ਢੋਲ ਵਜਾ ਕੇ ਮਿੱਟੀ ਕੱਢਣ ਵਾਲੀ ਜਗ੍ਹਾ ਵੱਲ ਇਸ਼ਾਰਾ ਕਰ ਰਿਹਾ ਹੁੰਦਾ। ਅਸੀਂ ਬਾਬੇ ਲਾਲ ਦੀ ਮਟੀ 'ਤੇ ਮੱਟਾ ਤੇ ਮੱਥਾ ਟੇਕਦੇ। ਫਿਰ ਪਿਛਲੇ ਪਾਸੇ ਬਣੇ ਇੱਕ ਟੋਏ ਵਿੱਚੋਂ ਆਪਣੇ ਪਰਿਵਾਰ ਦੇ ਵਡੇਰਿਆਂ ਸੰਗ ਮਿੱਟੀ ਕੱਢਣ ਜਾਂਦੇ। ਅਸੀਂ ਸੱਤ-ਸੱਤ ਮੁੱਠਾਂ ਜਾਂ ਬੁੱਕ ਭਰ ਕੇ ਆਪਣੇ ਨਾਲ ਲਿਜਾਏ ਪਰਨੇ ਵਿੱਚ ਪਾਉਂਦੇ। ਫਿਰ ਥੋੜ੍ਹੀ ਦੂਰ ਜਾ ਕੇ ਪਰ੍ਹਾਂ ਸਭ ਲੋਕਾਂ ਦੇ ਢੇਰ ਲਗਾ ਰੱਖਿਆ ਹੁੰਦਾ ਸੀ, ਉੱਥੇ ਹੀ ਢੇਰੀ ਕਰ ਦਿੰਦੇ। ਅਸੀਂ ਅਜਿਹਾ ਕੰਮ ਸੱਤ ਵਾਰ ਦੁਹਰਾਉਂਦੇ, ਕਿਉਂਕਿ ਅਜਿਹਾ ਹੀ ਕਰਨ ਦੀ ਹਦਾਇਤ ਘਰਦਿਆਂ ਵੱਲੋਂ ਦਿੱਤੀ ਜਾਂਦੀ ਸੀ। ਮਿੱਟੀ ਕੱਢਣ ਤੋਂ ਬਾਅਦ ਅਗਲਾ ਪੜਾਅ ਗੁਰਦੁਆਰਾ ਸਾਹਿਬ ਅੰਦਰ ਜਾ ਕੇ ਮੱਥਾ ਟੇਕਣਾ ਹੁੰਦਾ ਸੀ। ਗੁਰਦੁਆਰਾ ਸਾਹਿਬ ਅੰਦਰ ਕਾਫੀ ਭੀੜ ਹੁੰਦੀ ਸੀ। ਗੁਰਦੁਆਰਾ ਸਾਹਿਬ ਅੰਦਰ ਢਾਡੀ ਜਥੇ ਜਾਂ ਇਲਾਕੇ ਦੇ ਛੋਟੇ ਗਾਇਕ ਧਾਰਮਿਕ ਗੀਤ ਪੇਸ਼ ਕਰਕੇ ਸੰਗਤਾਂ ਅੱਗੇ ਆਪਣੀ ਹਾਜ਼ਰੀ ਲਗਵਾ ਰਹੇ ਹੁੰਦੇ। ਕਦੇ-ਕਦੇ ਅਸੀਂ ਵੀ ਬੈਠ ਕੇ ਢਾਡੀ ਜਥੇ ਦੀਆਂ ਵਾਰਾਂ ਜਾਂ ਲੋਕ ਗਾਇਕਾਂ ਦੇ ਧਾਰਮਿਕ ਗੀਤ ਸੁਣਦੇ। ਫਿਰ ਗੁਰਦੁਆਰਾ ਸਾਹਿਬ ਦੇ ਵਿਹੜੇ ਵਿੱਚ ਬਣੇ ਲੰਗਰ ਸਥਾਨ 'ਤੇ ਬੈਠ ਕੇ ਲੰਗਰ ਛਕਦੇ। ਲੰਗਰ ਸਾਦਾ ਜਿਹਾ ਬਣਿਆ ਹੁੰਦਾ, ਦਾਲ ਰੋਟੀ ਜਾਂ ਹੱਦ ਛੋਲਿਆਂ ਦੀ ਸਬਜ਼ੀ, ਪਰ ਅਤਿਅੰਤ ਸਵਾਦਿਸ਼ਟ ਹੁੰਦਾ। ਲੰਗਰ ਛਕਣ ਤੋਂ ਬਾਅਦ ਅਸੀਂ ਬਾਹਰ ਉਸ ਜਗ੍ਹਾ 'ਤੇ ਆ ਜਾਂਦੇ, ਜਿੱਥੇ ਛੋਟੇ ਬੱਚਿਆਂ ਲਈ ਝੂਲੇ, ਔਰਤਾਂ ਦੇ ਸ਼ਿੰਗਾਰ ਸਮਾਨ ਤੇ ਬੱਚਿਆਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਹੁੰਦੀਆਂ। ਇਹਨਾਂ ਹੀ ਦੁਕਾਨਾਂ ਵਿੱਚ ਖਾਣ ਪੀਣ ਦੀਆਂ ਦੁਕਾਨਾਂ ਵੀ ਲੱਗੀਆਂ ਹੁੰਦੀਆਂ। ਪਕੌੜਿਆਂ, ਜਲੇਬੀਆਂ, ਆਈਸਕਰੀਮ ਦੀਆਂ, ਗੰਨੇ ਦੇ ਜੂਸ ਦੀਆਂ, ਜਿਸ ਨੂੰ ਉਸ ਸਮੇਂ ਰੋਹ ਵੀ ਆਖਿਆ ਜਾਂਦਾ। ਸਾਡੇ ਪਸੰਦੀਦਾ ਜਗ੍ਹਾ ਬੱਸ ਇਹੀ ਸੀ।
ਅਸੀਂ ਪਾਲਕ ਗੋਭੀ ਦੇ ਪਕੌੜੇ ਖਾਂਦੇ ਜਾਂ ਫਿਰ ਸਾਡਾ ਪਸੰਦੀਦਾ ਖਾਣਾ ਜਲੇਬੀਆਂ ਹੁੰਦੀਆਂ। ਬਰੀਕ ਚੰਗੀ ਤਰ੍ਹਾਂ ਰੜ੍ਹੀਆਂ ਹੋਈਆਂ, ਚਾਸਨੀ ਵਿੱਚ ਡੁਬੋ ਕੇ ਕੱਢੀਆਂ ਹੋਈਆਂ ਗਰਮ ਜਲੇਬੀਆਂ। ਮੇਲਾ ਦੇਖ ਕੇ ਅਸੀਂ ਸ਼ਾਮ ਢਲੀ ਤੋਂ ਘਰ ਮੁੜਦੇ। ਰਸਤੇ ਵਿੱਚ ਦੇਸੀ ਸ਼ਰਾਬ ਦੇ ਠੇਕੇ ਤੋਂ ਆਪਣੇ ਹੀ ਤਰੀਕੇ ਨਾਲ ਵਿਸਾਖੀ ਦਾ ਮੇਲਾ ਬਣਾਉਂਦੇ ਹੋਏ ਕੁਝ ਇੱਕ ਮੋਹਤਬਰ ਬੰਦਿਆਂ ਨੂੰ ਵੀ ਦੇਖਦੇ। ਇਹਨਾਂ ਵਿੱਚ ਜ਼ਿਆਦਾਤਰ ਪਿੰਡ ਦੇ ਜਵਾਈ ਭਾਈ ਜਾਂ ਫੁੱਫੜ ਲੱਗਦੇ ਲੋਕ ਹੁੰਦੇ ਸਨ। ਕਦੇ-ਕਦੇ ਕੋਈ ਸ਼ਾਮ ਨੂੰ ਦੇਰ ਰਾਤ ਤੱਕ ਵੱਜਦੇ ਲਲਕਾਰੇ ਵੀ ਸੁਣਦੇ। ਬਾਕੀ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।